ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਲੱਖਾ ਸਿਧਾਣਾ ਬਾਰੇ, ਜੋ ਕਿ ਕਿਸੇ ਟਾਈਮ ਦੇ ਵਿੱਚ ਜੁਰਮ ਦੀ ਦੁਨੀਆ ਦਾ ਖਤਰਨਾਕ ਗੈਂਗਸਟਰ ਸੀ। ਦੋਸਤੋ, ਲੱਖਾ ਸਿਧਾਣਾ ਦੀ ਜੁਰਮ ਤੋਂ ਲੈ ਕੇ ਲੋਕ ਭਲਾਈ ਦੇ ਕੰਮਾਂ ਤੱਕ ਦੀ ਕਹਾਣੀ ਨੂੰ ਜਾਣਨ ਲਈ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਇੱਕ ਸੀ ਦੇਸੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗੀ ਘੰਟੀ ਦਾ ਬਟਨ ਜ਼ਰੂਰ ਦੱਬ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ, ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਦੋਸਤੋ, ਲੱਖਾ ਸਿਧਾਣਾ ਦਾ ਪੂਰਾ ਨਾਂ ਲਖਵੀਰ ਸਿੰਘ ਹੈ ਤੇ ਉਹ ਇੱਕ ਕਿਸਾਨ ਫੈਮਿਲੀ ਨੂੰ ਬਿਲੋਂਗ ਕਰਦਾ ਹੈ। ਲੱਖਾ ਸਿਧਾਣਾ ਦਾ ਜਨਮ ਜ਼ਿਲ੍ਹਾ ਬਠਿੰਡਾ ਦੇ ਇੱਕ ਛੋਟੇ ਜਿਹੇ ਪਿੰਡ ਸਿਧਾਣਾ ਦੇ ਵਿੱਚ ਹੋਇਆ, ਜਿੱਥੇ ਕਿ ਉਹ ਅੱਜ ਵੀ ਆਪਣੀ ਫੈਮਿਲੀ ਦੇ ਨਾਲ ਰਹਿੰਦਾ ਹੈ। ਜੇਕਰ ਲੱਖਾ ਸਿਧਾਣਾ ਦੀ ਕੁਆਲੀਫਿਕੇਸ਼ਨ ਦੀ ਗੱਲ ਕੀਤੀ ਜਾਵੇ ਤਾਂ ਲੱਖਾ ਸਿਧਾਣਾ ਡਬਲ ਐਮ ਏ ਹੈ, ਜਿਸ ਵਿੱਚੋਂ ਉਹਨਾਂ ਨੇ ਇੱਕ ਐਮ ਏ ਉਰਦੂ ਦੇ ਵਿੱਚ ਕੀਤੀ ਹੈ। ਦੋਸਤੋ, ਕਾਲਜ ਦੇ ਵਿੱਚ ਪੜ੍ਹਾਈ ਦੇ ਦੌਰਾਨ ਲੀਡਰਾਂ ਵੱਲੋਂ ਮਿਲੀ ਹੱਲਾਸ਼ੇਰੀ ਕਾਰਨ ਜੁਰਮ ਦੀ ਦੁਨੀਆ ਵਿੱਚ ਕਦੋਂ ਪੈਰ ਰੱਖ ਹੋ ਗਿਆ, ਇਹ ਤਾਂ ਲੱਖੇ ਨੂੰ ਵੀ ਨਹੀਂ ਸੀ ਪਤਾ ਲੱਗਿਆ। ਆਪਣੇ ਪਿੰਡ ਤੋਂ ਜਦੋਂ ਹੀ ਇਹ ਬੰਦਾ ਬਾਹਰ ਨਿਕਲਿਆ ਤਾਂ ਇਸ ਬੰਦੇ ਨੂੰ ਲਖਵੀਰ ਸਿੰਘ ਤੋਂ ਲੱਖਾ ਬਣਨ ਵਿੱਚ ਜ਼ਿਆਦਾ ਟਾਈਮ ਨਹੀਂ ਲੱਗਿਆ। ਦੋਸਤੋ, ਲੱਖਾ ਸਿਧਾਣਾ ਬੀਤੇ ਸਮੇਂ ਦੇ ਵਿੱਚ ਕਬੱਡੀ ਦਾ ਇੱਕ ਬਹੁਤ ਵਧੀਆ ਖਿਡਾਰੀ ਸੀ, ਪਰ ਜਦੋਂ ਹੀ ਲੱਖਾ ਇੱਕ ਵਾਰ ਜੁਰਮ ਦੀ ਦੁਨੀਆ ਵੱਲ ਗਿਆ ਤਾਂ ਇਸ ਨੂੰ ਪਤਾ ਹੀ ਨਹੀਂ ਲੱਗਿਆ ਕਿ ਉਹ ਕਬੱਡੀ ਕਦ ਭੁੱਲ ਗਿਆ ਤੇ ਲੱਖੇ ਦੇ ਉੱਤੇ ਨਜਾਇਜ਼ ਕਬਜ਼ੇ, ਹੱਤਿਆ, ਮਾਰਕੁੱਟ ਤੇ ਹੋਰ ਬਹੁਤ ਸਾਰੇ ਦੋਸ਼ ਲੱਗਣੇ ਸ਼ੁਰੂ ਹੋ ਗਏ। ਦੋਸਤੋ, ਇੱਕ ਵਾਰ ਦੀ ਗੱਲ ਹੈ, ਰਾਮਪੁਰਾ ਅਦਾਲਤ ਦੇ ਨੇੜੇ ਇੱਕ ਵਿਅਕਤੀ ਦੇ ਉੱਤੇ ਕੁਝ ਲੋਕਾਂ ਦੁਆਰਾ ਗੋਲੀਆਂ ਨਾਲ ਹਮਲਾ ਕੀਤਾ ਗਿਆ। ਜ਼ਖਮੀ ਵਿਅਕਤੀ ਨੂੰ ਹਸਪਤਾਲ ਐਡਮਿਟ ਕੀਤਾ ਗਿਆ ਤੇ ਉੱਥੇ ਥੋੜ੍ਹੀ ਦੇਰ ਬਾਅਦ ਹੀ ਉਸ ਦੀ ਮੌਤ ਹੋ ਗਈ। ਇਸ ਹੱਤਿਆ ਦੇ ਦੋਸ਼ ਕਾਰਨ ਲੱਖਾ ਸਿਧਾਣਾ ਨੂੰ ਜੇਲ੍ਹ ਜਾਣਾ ਪਿਆ ਤੇ ਜੇਲ੍ਹ ਵਿੱਚ ਜਾਣ ਮਗਰੋਂ ਲੱਖਾ ਸਿਧਾਣਾ ਦੇ ਚਰਚੇ ਪੂਰੇ ਬਠਿੰਡੇ ਦੇ ਵਿੱਚ ਹੋਣੇ ਸ਼ੁਰੂ ਹੋ ਗਏ। ਦੋਸਤੋ, ਲੱਖਾ ਸਿਧਾਣਾ ਜੁਰਮ ਦੀ ਦੁਨੀਆ ਦਾ ਬਾਦਸ਼ਾਹ ਤਾਂ ਬਣ ਚੁੱਕਿਆ ਸੀ, ਪਰ ਉਸ ਉੱਪਰ ਵੀ ਅਨੇਕਾਂ ਵਾਰ ਜਾਨਲੇਵਾ ਹਮਲੇ ਹੋਏ, ਪਰ ਲੱਖਾ ਸਿਧਾਣਾ ਆਪਣੀ ਚੰਗੀ ਕਿਸਮਤ ਕਾਰਨ ਆਪਣੇ ਦੁਸ਼ਮਣਾਂ ਦੇ ਵਾਰ ਤੋਂ ਬਚ ਜਾਂਦਾ ਸੀ। ਦੋਸਤੋ, ਜੁਰਮ ਤੇ ਸਿਆਸਤ ਦਾ ਰਿਸ਼ਤਾ ਇੱਕ ਪੁਰਾਣਾ ਰਿਸ਼ਤਾ ਹੈ, ਜਿਸ ਕਰਕੇ ਲੱਖੇ ਸਿਧਾਣਾ ਨੂੰ ਵੀ ਟਾਈਮ ਨਹੀਂ ਲੱਗਿਆ ਜੁਰਮ ਦੀ ਦੁਨੀਆ ਤੋਂ ਸਿਆਸਤ ਦੀ ਦੁਨੀਆ ਤੱਕ ਆਉਣ ਵਿੱਚ। ਇਸ ਦੌਰਾਨ ਲੱਖਾ ਸਿਧਾਣਾ ਮਨਪ੍ਰੀਤ ਸਿੰਘ ਬਾਦਲ ਦੀ ਪੀਪਲ ਪਾਰਟੀ ਆਫ ਪੰਜਾਬ ਦੇ ਪੱਖ ਤੋਂ ਦੋ ਹਜ਼ਾਰ ਬਾਰਾਂ ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਦੇ ਵਿੱਚ ਲੜਿਆ। ਦੋਸਤੋ, ਇਹਨਾਂ ਚੋਣਾਂ ਵਿੱਚ ਲੱਖੇ ਦੀ ਜਿੱਤ ਤਾਂ ਨਹੀਂ ਹੋਈ, ਪਰ ਉਸ ਨੂੰ ਜੋ ਵੱਡੀ ਗਿਣਤੀ ਵਿੱਚ ਵੋਟਾਂ ਮਿਲੀਆਂ ਸਨ, ਉਹਨਾਂ ਤੋਂ ਜ਼ਾਹਿਰ ਹੋ ਗਿਆ ਕਿ ਲੱਖਾ ਸਿਧਾਣਾ ਸਿਆਸਤ ਦੀ ਖੇਡ ਵਿੱਚ ਕੋਈ ਨਵਾਂ ਖਿਡਾਰੀ ਨਹੀਂ ਹੈ। ਮੰਤਰੀਆਂ ਤੇ ਵੱਡੇ ਅਧਿਕਾਰੀਆਂ ਤੱਕ ਜਦੋਂ ਲੱਖੇ ਦੀ ਪਹੁੰਚ ਹੋ ਗਈ ਤਾਂ ਲੱਖਾ ਜ਼ਮੀਨ ਖਾਲੀ ਕਰਵਾਉਣ ਤੇ ਲੜਾਈ ਝਗੜੇ ਦੇ ਕੰਮਾਂ ਵਿੱਚ ਸਰਗਰਮ ਹੋ ਗਿਆ। ਦੋਸਤੋ, ਲਗਭਗ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਰਕਾਰੀ ਸੰਪਤੀ ਨੂੰ ਨੁਕਸਾਨ ਪਹੁੰਚਾਉਣ ਦੇ ਦੋਸ਼ ਵਿੱਚ ਲੱਖਾ ਸਿਧਾਣਾ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਦਰਅਸਲ ਲੱਖਾ ਸਿਧਾਣਾ ਦੁਆਰਾ ਨੈਸ਼ਨਲ ਹਾਈਵੇ ਰੋਡ ਉੱਤੇ ਲੱਗੇ ਪਹੁੰਚ ਮਾਰਗ ਬੋਰਡਾਂ ਉੱਤੇ ਕਾਲਾ ਰੰਗ ਲਗਾ ਦਿੱਤਾ ਗਿਆ ਸੀ, ਕਿਉਂਕਿ ਇਹਨਾਂ ਬੋਰਡਾਂ ਦੇ ਉੱਤੇ ਪੰਜਾਬੀ ਭਾਸ਼ਾ ਨੂੰ ਤੀਜੇ ਨੰਬਰ ਦਾ ਸਥਾਨ ਦਿੱਤਾ ਗਿਆ ਸੀ। ਇਸ ਤੋਂ ਮਗਰੋਂ ਜੇਲ੍ਹ ਵਿੱਚ ਰਹਿੰਦੇ ਦੌਰਾਨ ਹੀ ਲੱਖੇ ਦੁਆਰਾ ਐਫ ਬੀ ਉੱਤੇ ਲਾਈਵ ਪੋਸਟ ਅਪਲੋਡ ਕੀਤੀ ਗਈ। ਦੋਸਤੋ, ਇਸ ਲਾਈਵ ਪੋਸਟ ਨੇ ਸਾਰੀ ਦੁਨੀਆ ਨੂੰ ਹੈਰਾਨ ਕਰ ਦਿੱਤਾ ਕਿ ਲੱਖਾ ਸਿਧਾਣਾ ਕੋਲ ਆਖਰਕਾਰ ਜੇਲ੍ਹ ਵਿੱਚ ਫੋਨ ਕਿੱਥੋਂ ਆਇਆ। ਇਸ ਘਟਨਾ ਨਾਲ ਪੁਲਿਸ ਦੀ ਕਾਰਗੁਜ਼ਾਰੀ ਉੱਤੇ ਵੀ ਸਵਾਲ ਉੱਠੇ ਸਨ। ਦੋਸਤੋ, ਲੱਖਾ ਸਿਧਾਣਾ ਕਿਤਾਬਾਂ ਪੜ੍ਹਨ ਦਾ ਬਹੁਤ ਸ਼ੌਕੀਨ ਹੈ। ਇੱਕ ਵਾਰ ਜਦੋਂ ਉਹਨਾਂ ਨੇ ਇੱਕ ਪੰਜਾਬੀ ਲਿਟਰੇਚਰ ਸਿਮਰਨਜੀਤ ਕੌਰ ਦਾ ਲਿਖਿਆ ਜ਼ਮੀਰ ਨੂੰ ਹਲੂਣਾ ਪੜ੍ਹਿਆ, ਤਾਂ ਇਸ ਨੂੰ ਪੜ੍ਹਨ ਮਗਰੋਂ ਲੱਖੇ ਦੀ ਜ਼ਿੰਦਗੀ ਨੇ ਨਵਾਂ ਮੋੜ ਲਿਆ। ਉਸਨੇ ਜੁਰਮ ਦੀ ਦੁਨੀਆ ਨੂੰ ਛੱਡਣ ਦਾ ਫੈਸਲਾ ਕਰ ਲਿਆ ਤੇ ਹੁਣ ਲੱਖਾ ਸਿਧਾਣਾ ਲੋਕ ਭਲਾਈ ਦੇ ਕੰਮ ਲਈ ਪੂਰੇ ਪੰਜਾਬ ਵਿੱਚ ਜਾਣਿਆ ਜਾਂਦਾ ਹੈ।
ਦੋਸਤੋ, ਇਸ ਦੌਰਾਨ ਉਹਨਾਂ ਦਾ ਵਿਆਹ ਵੀ ਹੋਇਆ ਤੇ ਵਿਆਹ ਤੋਂ ਬਾਅਦ ਉਹਨਾਂ ਦੇ ਘਰ ਇੱਕ ਲੜਕੇ ਨੇ ਜਨਮ ਲਿਆ, ਜਿਸ ਦਾ ਨਾਂ ਆਜ਼ਾਦ ਸਿੰਘ ਰੱਖਿਆ ਗਿਆ। ਅੱਜ ਦੇ ਸਮੇਂ ਵਿੱਚ ਪੰਜਾਬ ਦੇ ਨੌਜਵਾਨ ਲੱਖਾ ਸਿਧਾਣਾ ਦੀ ਜ਼ਿੰਦਗੀ ਤੋਂ ਬਹੁਤ ਪ੍ਰਭਾਵਿਤ ਹਨ ਤੇ ਉਹਨਾਂ ਦੇ ਫੈਨ ਹਨ, ਤੇ ਪੰਜਾਬ ਦੇ ਬਹੁਤ ਸਾਰੇ ਨੌਜਵਾਨ ਲੱਖੇ ਦੇ ਨਾਲ ਮਿਲ ਕੇ ਪੰਜਾਬ ਦੇ ਗੰਭੀਰ ਮੁੱਦੇ, ਜਿਵੇਂ ਕਿ ਪਾਣੀ ਦਾ ਮੁੱਦਾ, ਲੋਕਾਂ ਦੀ ਹੋ ਰਹੀ ਡਾਕਟਰਾਂ ਦੁਆਰਾ ਅੰਨ੍ਹੇਵਾਹ ਲੁੱਟ ਜਿਹੇ ਅਹਿਮ ਮੁੱਦਿਆਂ ਸੰਬੰਧੀ ਵੱਡੇ ਇਕੱਠ ਕਰਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਨ। ਦੋਸਤੋ, ਜੇਕਰ ਤੁਸੀਂ ਵੀ ਲੱਖਾ ਸਿਧਾਣਾ ਦੇ ਫੈਨ ਹੋ ਤਾਂ ਕਮੈਂਟ ਬਾਕਸ ਦੇ ਵਿੱਚ ਲੱਖਾ ਸਿਧਾਣਾ ਜਿੰਦਾਬਾਦ, ਲੱਖਾ ਸਿਧਾਣਾ ਜਿੰਦਾਬਾਦ ਜ਼ਰੂਰ ਲਿਖਿਓ। ਦੋਸਤੋ, ਭਵਿੱਖ ਦੇ ਵਿੱਚ ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਇਕਸੀ ਦੇਸੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੋਸਤੋ, ਹੁਣ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਰੱਬ ਰਾਖਾ।